ਸ਼੍ਰੋਮਣੀ Akali dal ਦੇ ਸੋਹਣ ਸਿੰਘ ਠੰਡਲ ਦਾ ਹੁਸ਼ਿਆਰਪੁਰ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ।
ਪਾਰਲੀਮੈਂਟ ਦੀਆਂ ਚੋਣਾਂ ਜਿਹੜੀਆਂ ਇੱਕ ਜੂਨ ਵੀਹ ਸੌ ਚੌਵੀ ਨੂੰ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਸ਼੍ਰੋਮਣੀ Akali dal ਵੱਲੋਂ ਹੁਣ ਤੱਕ ਪੰਜਾਬ ਦੇ ਬਾਰਾਂ ਹਲਕਿਆਂ ਦੇ ਕੈਂਡੀਡੇਟ ਤੇ ਤੇਰ੍ਹਵਾਂ ਚੰਡੀਗੜ੍ਹ ਦਾ ਕੈਂਡੀਡੇਟ ਜਿਹੜਾ ਅਨਾਉਂਸ ਹੋ ਚੁੱਕਾ, ਇੱਕ ਸੀਟ ਬਾਕੀ ਆ। ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਸਾਡੇ ਚਾਰ ਵਾਰ ਲਗਾਤਾਰ ਐਮ ਐਲ ਏ ਰਹਿ ਚੁੱਕੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੋਹਣ ਸਿੰਘ ਜੀ ਠੰਡਲ, ਉਹਨਾਂ ਨੂੰ ਬਤੌਰ ਸ਼੍ਰੋਮਣੀ Akali dal ਦੇ ਉਮੀਦਵਾਰ ਇਸ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ। ਮੈਂ ਜਿੱਥੇ ਸਮੁੱਚੇ ਤੌਰ ਤੇ ਸ਼੍ਰੋਮਣੀ Akali dal ਦੀ ਸੀਨੀਅਰ ਲੀਡਰਸ਼ਿਪ ਤੇ ਪ੍ਰਧਾਨ ਸ਼੍ਰੋਮਣੀ Akali dal ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੁਰਾਣਾ ਟਕਸਾਲੀ ਅਕਾਲੀ ਇੱਕ ਸੁਰਤਾ ਦੇ ਨਾਲ ਸਾਰੇ ਹੁਸ਼ਿਆਰਪੁਰ ਦੀਆਂ ਨੌ ਕੰਸਟੀਚੁਐਂਸੀਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਸਿੰਘ ਸੋਹਣ ਸਿੰਘ ਜੀ ਠੰਡਲ ਨੂੰ ਇਹ ਉਮੀਦਵਾਰ ਐਲਾਨਿਆ। ਸੋ ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਬਹੁਤ ਬਹੁਤ, ਉੱਥੇ ਇਹ ਵੀ ਕਾਮਨਾ ਕਰਦਾ ਕਿਉਂਕਿ ਟਾਸਕ ਬਹੁਤ ਵੱਡਾ ਆ। ਮੈਂ ਆਪ ਵੀ ਹੁਣ ਪਿੰਡਾਂ ਦੇ ਵਿੱਚ ਜਾਂਦਾ ਕੱਲ੍ਹ ਤੋਂ ਲਗਾਤਾਰ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਜਿਹੜੇ ਪੁਰਾਣੇ ਅਕਾਲੀ ਮੈਂ ਬਿਆਸੀ ਤੋਂ ਪਹਿਲਾਂ ਜੇਲ੍ਹਾਂ 'ਚ ਦੇਖਦਾ ਸੀ, ਉਹ ਕੱਲ੍ਹ ਮੈਂ ਭਾਗੋਵਾਲ ਪਿੰਡ ਦੇ ਵਿੱਚ ਜਾ ਕੇ ਦੇਖਿਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਅੱਜ ਪੰਥਕ ਪਰਿਵਾਰ ਜਿਹੜੇ ਘਰਾਂ 'ਚ ਬੈਠੇ ਸੀ, ਉਹ ਵੀ ਅੱਜ ਬਹੁਤ ਉਤਸ਼ਾਹ ਤੇ ਚਾਅ ਦੇ ਨਾਲ ਸ਼੍ਰੋਮਣੀ Akali dal ਦੀ ਇਸ ਮੁਹਿੰਮ ਦੇ ਵਿੱਚ ਕੁੱਦ ਰਹੇ ਆ। ਔਰ ਉੱਨੀ ਸੌ ਪਚਾਸੀ ਤੋਂ ਬਾਅਦ ਇਹ ਟਿਕਟ ਲਗਾਤਾਰ ਕਦੇ ਬੀਜੇਪੀ ਤੇ ਕਦੇ ਬੀਐਸਪੀ ਲੜਦੀ ਰਹੀ, ਪਰ ਹੁਣ ਪਚਾ- ਉੱਨੀ ਸੌ ਪਚਾਸੀ ਤੋਂ ਬਾਅਦ ਪਹਿਲੀ ਵਾਰ ਇਹ ਮਾਣ ਪ੍ਰਾਪਤ ਹੋਇਆ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ। ਸੋ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਮੂਹਰੇ ਚੁਣੌਤੀਆਂ ਭਰਪੂਰ ਸਮਾਂ ਵੀ ਆ, ਕਿਉਂਕਿ ਚਾਰ ਪਾਰਲੀ ਚਾਰ ਜਿਹੜੀਆਂ ਮੂਹਰੇ ਪਾਰਟੀਆਂ ਦੇ ਵਿੱਚੋਂ ਇੱਕ ਪਾਰਟੀ ਸਾਡੀ ਤੇ ਤੀਸਰੀਆਂ ਤਿੰਨ ਪਾਰਟੀਆਂ ਉਹ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਆ। ਪਰ ਜਿੱਥੇ ਲੋਕਾਂ ਦਾ ਚਾਅ ਤੇ ਲੋਕਾਂ ਦਾ ਉਤਸ਼ਾਹ ਹੋਵੇ, ਉਹ ਫਿਰ ਨੈਸ਼ਨਲ ਪਾਰਟੀਆਂ ਨੂੰ ਵੀ ਲੱਦ ਦਿੰਦੇ ਆ। ਸੋ ਮੈਨੂੰ ਪੂਰਨ ਆਸ ਆ ਤੇ ਨੌਆਂ ਹਲਕਿਆਂ ਦੇ ਸਾਡੇ ਹਲਕਾ ਇੰਚਾਰਜ ਉਹ ਵੀ ਤਨਦੇਹੀ ਦੇ ਨਾਲ ਕੰਮ ਕਰਕੇ ਇਸ ਪਾਰਲੀਮੈਂਟ ਦੀ ਚੋਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਸੋ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਕਰਦਾ ਕਿ ਸ਼੍ਰੋਮਣੀ Akali dal ਦਾ ਖਿੰਡਿਆ ਪੁੰਡਿਆ ਪਰਿਵਾਰ ਅੱਜ ਮੁੜ ਫੇਰ ਇੱਕ ਝੰਡੇ ਥੱਲੇ ਇਕੱਤਰ ਹੋ ਰਿਹਾ, ਇਹ ਬੜੀ ਖੁਸ਼ੀ ਦੀ ਗੱਲ ਆ। ਤੇ ਇਸ ਤੋਂ ਵੱਡੀ ਖੁਸ਼ੀ ਕਿ ਅੱਜ ਸ਼੍ਰੋਮਣੀ Akali dal ਆਪਣੀਆਂ ਉਹ ਪੁਰਾਣੀਆਂ ਪੰਥਕ ਲੀਹਾਂ ਜਿਹੜੀਆਂ ਸਾਨੂੰ ਪੁਰਾਣੇ ਬਜ਼ੁਰਗਾਂ ਨੇ ਸਾਡਿਆਂ ਨੇ ਪਾਈਆਂ ਸੀ, ਉਹਨਾਂ ਪੁਰਾਣੀਆਂ ਲੀਹਾਂ ਤੇ ਵੀ ਅੱਜ ਸ਼੍ਰੋਮਣੀ Akali dal ਆਪਣੀਆਂ ਪਲਾਂਘਾਂ ਪੁੱਟ ਰਿਹਾ। ਇਹੀਓ ਕਾਰਨ ਆ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਅੱਜ ਉਹ ਵੀ ਸ਼੍ਰੋਮਣੀ Akali dal ਦੇ ਵਿੱਚ ਧੜਾ ਧੜ ਜਿਹੜੇ ਉਹ ਸ਼ਮੂਲੀਅਤ ਕਰ ਰਹੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਬਹੁਤ ਵਧਾਈ, ਸਾਰੀ ਸੀਨੀਅਰ ਲੀਡਰਸ਼ਿਪ ਅੱਜ ਹਾਜ਼ਰ ਆ।
Akali dal ਨੇ ਤੁਹਾਡੇ ਨਾਮ ਤੇ ਮੋਹਰ ਲਗਾਈ ਹੈ। ਉੱਨੀ ਸੌ ਅੱਸੀ ਤੋਂ ਲਗਾਤਾਰ ਨਿਰੰਤਰ Akali dal ਨਾਲ ਜੁੜੇ ਸੀਗੇ। ਜੇ ਹੁੰਗਾਰੇ ਦੀ ਗੱਲ ਕਰੀਏ ਤਾਂ ਹਾਲੇ ਤੱਕ ਵਰਕਰਾਂ, ਸਮਰਥਕਾਂ ਅਤੇ ਆਗੂਆਂ ਵੱਲੋਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਸਾਰੇ ਲੀਡਰ ਸਾਹਿਬਾਨ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ Akali dal ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਤੇ ਸਮੁੱਚੀ ਲੀਡਰਸ਼ਿਪ ਦਾ, ਨਾਲ ਨਾਲ ਸਾਰੇ ਜਿਹੜੇ ਪਾਰਲੀਮਾਨੀ ਹਲਕਾ ਹੁਸ਼ਿਆਰਪੁਰ ਦੇ Akali dal ਦੇ ਲੀਡਰਸ਼ਿਪ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਕਜੁੱਟ ਹੋ ਕੇ, ਇੱਕ ਸੁਰ ਹੋ ਕੇ ਮੈਨੂੰ ਇਹ ਮਾਣ ਬਖਸ਼ਿਆ। ਔਰ ਸ਼੍ਰੋਮਣੀ Akali dal ਜਿਹੜਾ ਪੰਜਾਬ ਦੇ ਹਿੱਤਾਂ ਲਈ ਲੜਦਾ ਆਇਆ ਔਰ ਜੰਗਾਂ ਲੜਦਾ ਵੀ ਰਿਹਾ, ਜਿੱਤਦਾ ਵੀ ਰਿਹਾ। ਸਾਡਾ ਸਿਧਾਂਤ ਹਮੇਸ਼ਾ ਪੰਜਾਬ ਲਈ ਰਿਹਾ, ਪੰਥ ਲਈ ਰਿਹਾ। ਅੱਜ ਸ਼੍ਰੋਮਣੀ Akali dal ਫਿਰ ਆਪਣੇ ਉਸ ਸਿਧਾਂਤ ਉੱਪਰ ਪਹਿਰਾ ਦਿੰਦਾ ਹੋਇਆ ਇਕੱਲਿਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਿਹਾ। ਸੋ ਹੁਸ਼ਿਆਰਪੁਰ ਦੇ ਪਾਰਲੀਮੈਂਟ ਦੀ ਸੀਟ ਜਿਹੜੀ ਆ ਉਹ ਮੇਰੇ ਝੋਲੀ ਵਿੱਚ ਪਾਈ ਆ। ਸੋ ਮੈਨੂੰ ਜਿੱਥੇ ਸਾਰੀ ਜਥੇਬੰਦੀ 'ਤੇ ਮਾਣ ਆ, ਉੱਥੇ ਇਸ ਗੱਲ 'ਤੇ ਮਾਣ ਆ ਕਿ ਮੈਂ ਲੰਬਾ ਸਮਾਂ ਸ਼੍ਰੋਮਣੀ Akali dal ਦੇ ਵਿੱਚ ਕੰਮ ਕੀਤਾ ਔਰ ਵੱਖ ਵੱਖ ਅਹੁਦਿਆਂ 'ਤੇ ਵੀ ਰਿਹਾ। ਅੱਜ ਲੋਕਾਂ ਵਿੱਚ ਇਸ ਚੀਜ਼ ਦਾ ਵੱਡਾ ਉਤਸ਼ਾਹ ਆ ਕਿ Akali dal ਜਿਹੜਾ ਬੇਸ਼ੱਕ ਵੱਖ ਵੱਖ ਪਾਰਟੀਆਂ ਨਾਲ ਅਲਾਇੰਸ ਦੇ ਵਿੱਚ ਉਹਨਾਂ ਦੇ ਉਮੀਦਵਾਰ ਜਿਤਾਉਂਦਾ ਰਿਹਾ, Akali dal ਅੱਜ ਇਹ ਮਹਿਸੂਸ ਕਰਦਾ ਕਿ ਆਪਾਂ ਆਪਣਾ ਨਿਰੋਲ Akali dal ਦਾ ਉਮੀਦਵਾਰ ਆਵੇ, ਉਹਨੂੰ ਜਿੱਤ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਭੇਜੀਏ। ਜੋ ਉਤਸ਼ਾਹ ਤੁਸੀਂ ਦੇਖ ਰਹੇ ਆ ਵਰਕਰਾਂ ਦਾ, ਜੋ ਮੈਨੂੰ ਵੀ ਕੱਲ੍ਹ ਦਾ ਮੈਂ ਦੇਖ ਰਿਹਾ, ਉਹ ਇਸ ਚੀਜ਼ ਦਾ ਪ੍ਰਤੀਕ ਆ ਕਿ ਲੋਕ ਨਿਰਾਸ਼ ਹੋਏ ਆ। ਜਿਹੜਾ ਉਹਨਾਂ ਨੇ ਦੋ ਸਾਲ ਪਹਿਲਾਂ ਫੈਸਲਾ ਲਿਆ ਸੀ, ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਂਦੀ ਬਦਲਾਅ ਦੀ ਸਰਕਾਰ, ਉਹ ਬਦਲਾਅ ਦੀ ਸਰਕਾਰ ਜਿਹੜੀ ਆ ਉਹਨੇ ਪੰਜਾਬ ਦਾ ਬੇੜਾ ਗਰਕ ਕੀਤਾ। ਉਹਨੇ ਪੰਜਾਬ ਦੀ ਇਕੋਨਮੀ ਜਿਹੜੀ ਆ ਉਹਦਾ ਜਿਹੜਾ ਬਹੁਤ ਵੱਡਾ ਘਾਟੇ ਦੇ ਵਿੱਚ ਲੈ ਗਿਆ, ਪੰਜਾਬ ਨੂੰ ਕਰਜ਼ਾ ਹੋਰ ਚਾੜ੍ਹ ਦਿੱਤਾ। ਸਿਰਫ ਇੱਕ ਬੰਦੇ ਨੂੰ ਪ੍ਰਮੋਟ ਕਰਨ ਲਈ, ਆਪਣੇ ਲੀਡਰ ਨੂੰ ਉਹਦੀ ਐਡ ਕਰਨ ਲਈ ਸਾਰਾ ਜਿਹੜਾ ਲੱਗਿਆ। ਸੋ ਇਸ ਕਰਕੇ ਇਹ ਤਰੀਕਾ ਜਿਹੜਾ ਸੈਂਟਰ ਦੀ ਸਰਕਾਰ ਹੈ, ਉਹ ਸਰਕਾਰ ਨੇ ਵੀ ਜੋ ਜਿੱਥੇ ਸ਼੍ਰੋਮਣੀ Akali dal ਦੇ ਸਾਡੀ ਭਾਈਵਾਲੀ ਸੀ, ਉਹਨੇ ਪੰਜਾਬ ਦੇ ਹਿੱਤਾਂ ਨੂੰ ਨਕਾਰਿਆ, ਚਾਹੇ ਕਿਸਾਨਾਂ ਦੇ ਮਸਲੇ ਸੀ, ਚਾਹੇ ਸਾਡੇ ਜਿਹੜੇ ਹੋਰ ਸਿੱਖ ਮਸਲੇ ਆ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਆ, ਉਹ ਸਾਰੇ ਮਸਲਿਆਂ ਦੇ ਉੱਪਰ ਜਿਹੜਾ ਪੰਜਾਬ ਨੂੰ ਉਹਨੇ ਇਗਨੋਰ ਕੀਤਾ। ਅਤੇ ਇਸੇ ਕਰਕੇ ਲੋਕ ਅੱਜ ਇਹ ਮਹਿਸੂਸ ਕਰਦੇ ਵੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ Akali dal, ਜਿਹੜੀ ਪੰਜਾਬ ਦੇ ਹਿੱਤ ਦੇ ਵਿੱਚ ਵਾ, ਜਿਹੜੇ ਥੱਲੇ ਲੋਕਾਂ ਦੇ ਅੱਗੇ ਤਰੱਕੀ ਵੀ ਹੋਈ ਆ, ਡਿਵੈਲਪਮੈਂਟ ਵੀ ਹੋਈ ਆ, ਸੋ ਉਹਨਾਂ ਨੂੰ ਜਿਤਾ ਕੇ ਬੇਸ਼ੱਕ ਇਹ ਪੰਜਾਬ ਦੀ ਸਰਕਾਰ ਨਹੀਂ ਬਣਨੀ, ਪਰ ਇਸ ਇਲੈਕਸ਼ਨ ਨੇ ਸਤਾਈ ਦਾ ਮੁੱਢ ਬੰਨ੍ਹਣਾ। ਜਿੱਦਾਂ ਲੋਕਾਂ ਦੇ ਵਿੱਚ ਉਭਾਰ ਆਇਆ, ਸਾਡੇ ਮੈਂਬਰ ਪਾਰਲੀਮੈਂਟ ਵੀ ਜਿੱਤਣਗੇ ਅਤੇ ਆਉਣ ਵਾਲੀ ਜਿਹੜੀ ਸਤਾਈ ਦੀ ਇਲੈਕਸ਼ਨ ਆ, ਉਹਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਵਾਸਤੇ ਵੀ ਲੋਕ ਜਿਹੜੇ ਆ ਪੁਰਅਮਤਾ ਕਰਨਗੇ, ਇਹ ਮੈਨੂੰ ਪੂਰਨ ਆਸ ਆ।
ਠੰਡ ਸਾਹਿਬ, ਤੁਹਾਡਾ ਪ੍ਰਚਾਰ ਸ਼ੁਰੂ ਹੋ ਜਾਣਾ ਹੈ। ਜੇਕਰ ਗੱਲ ਕਰੀਏ ਸੂਬੇ ਭਰ ਦੀ, ਸੂਬੇ ਭਰ ਦੇ ਵਿੱਚ ਬੀਜੇਪੀ ਦੇ ਜਿੰਨੇ ਵੀ ਕੈਂਡੀਡੇਟ ਆ ਜਾਂ ਆਪ ਦੇ ਕੈਂਡੀਡੇਟ ਆ, ਉਹਨਾਂ ਨੂੰ ਕਿਤੇ ਨਾ ਕਿਤੇ ਕਿਸਾਨੀ ਸੰਘਰਸ਼ ਦਾ, ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਹਾਨੂੰ ਲੱਗਦਾ ਜਦੋਂ ਤੁਹਾਡਾ ਪ੍ਰਚਾਰ ਸ਼ੁਰੂ ਹੋ ਜਾਊਗਾ ਤਾਂ ਕਿਸਾਨਾਂ ਦਾ ਇੱਕ ਸਾਥ ਮਿਲੂਗਾ?
ਦੇਖੋ, ਮੈਂ ਸਮਝਦਾ ਕਿ ਇਹ ਤਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਆ ਤੇ ਪੰਜਾਬ ਖੁਸ਼ਹਾਲ ਆ। ਜੇ ਅੱਜ ਸਾਡਾ ਕਿਸਾਨ ਸੜਕਾਂ 'ਤੇ ਆ, ਉਹ ਉਹਦੇ ਮਸਲੇ ਹੱਲ ਨਹੀਂ ਹੋ ਰਹੇ, ਅਤੇ ਉਹਦੇ ਵਾਸਤੇ ਜ਼ਰੂਰੀ ਸੀ ਕਿ ਜਿਹੜੀ ਸੈਂਟਰ ਦੇ ਬੀਜੇਪੀ ਦੇ ਪੰਜਾਬ ਦੇ ਲੀਡਰ ਆ, ਇਹ ਵੀ ਆਵਾਜ਼ ਬੁਲੰਦ ਕਰਦੇ, ਇਹ ਬੋਲ ਨਹੀਂ ਸਕੇ। ਜਿਹੜੀ ਆਮ ਆਦਮੀ ਪਾਰਟੀ ਆ, ਉਹਨੇ ਕਾਨੂੰਨ ਲਾਗੂ ਕਰਨ ਵਾਸਤੇ ਮੰਡੀਆਂ ਬੰਦ ਕਰਤੀਆਂ, ਸੈਲੋ ਸਿਸਟਮ ਨੂੰ ਸ਼ੁਰੂ ਕਰਤਾ, ਅਤੇ ਇਸੇ ਕਰਕੇ ਅੱਜ ਲੋਕ ਉਹਨਾਂ ਦੇ ਘਿਰਾਓ ਕਰ ਰਹੇ ਆ। ਸ਼੍ਰੋਮਣੀ Akali ਦਲ ਨੇ ਤਾਂ ਸਰਕਾਰਾਂ ਛੱਡੀਆਂ, ਵਜ਼ੀਰੀਆਂ ਛੱਡੀਆਂ, ਇਹ ਸਾਰਿਆਂ ਨੂੰ ਪਤਾ ਆ। ਇਸ ਕਰਕੇ ਸ਼੍ਰੋਮਣੀ Akali ਦਲ ਦੇ ਨਾਲ ਕਿਸਾਨ ਖੜ੍ਹੇ ਆ ਔਰ ਸਾਡੀ ਜਥੇਬੰਦੀ ਦੇ ਵਿੱਚ ਵੱਡੇ ਲੀਡਰ ਜਿਹੜੇ ਆ ਕਿਸਾਨੀ ਦੇ ਨਾਲ, ਉਹ ਸਾਰੇ ਸਾਡੇ ਨਾਲ ਵਾ। ਇਹੀ ਇੱਕ ਸੰਕੇਤ ਵਾ ਪੰਜਾਬ ਦੇ ਵਿੱਚ ਕਿ ਲੋਕ ਜਿਹੜੇ ਆ ਸ਼੍ਰੋਮਣੀ Akali ਦਲ ਨੂੰ ਜਿਤਾ ਕੇ ਭੇਜਣਗੇ।